ਵੇਖੋ ਜੀ ਰੌਣਕਾਂ ਸਾਡੇ ਪਿੰਡ। ਇੱਧਰ ਲੱਗੇ ਭਾਂਡੇ ਭੁੰਡੇ, ਲੱਗੇ ਪਟਾਕੇ। ਚੱਲ ਵੀ ਚੱਲ, ਟ੍ਰੈਫਿਕ ਬੜੀ ਆ ਤੇ ਮੇਰਾ ਸਾਈਕਲ ਵੀ ਨਾ ਖਰਾਬ ਕਰਦਾ ਥੋੜਾ ਜਿਹਾ, ਡਰ ਲੱਗਦਾ ਬ੍ਰੇਕ ਵੀ ਨਹੀਂ ਹੈਗੀ, ਕਿਸੇ ਚ ਠੋਕ ਨਾ ਜਾਵੇ ਕੰਮ ਕਭੀ। ਆਉਂਦਾ ਨਾ ਬਾਰਾਂ ਬੋਰ ਵਾਂਗੂ ਹੀ, ਇਹਦਾ ਬਾਰਾਂ ਬੋਰ ਦੀ ਆਵਾਜ਼ ਇਦਾਂ ਹੀ ਆਉਂਦਾ। ਓਏ ਹੋਏ ਹੋਏ, ਕਿਆ ਬਾਤ ਆ, ਕਿਆ ਬਾਤ ਆ। ਅੱਛਾ, ਬਾਰਾਂ ਬੋਰ ਵਾਂਗੂ ਵੱਜਾ ਹੀ। ਸਤਿ ਸ਼੍ਰੀ ਅਕਾਲ ਦਾ ਸਲਾਮ, ਮੈਂ ਤੁਹਾਡਾ ਆਪਣਾ ਦਿਲਸ਼ਾਦ ਖਾਨ। ਸੋ ਆਪਾਂ ਚੱਲੇ ਆ ਜੀ ਤੁਹਾਨੂੰ ਦਿਖਾਉਣ ਪਿੰਡ ਵਾਲੀ ਦੀਆਂ ਰੌਣਕਾਂ। ਸੋ ਮੇਰੇ ਨਾਲ ਨਾਲ ਚੱਲੀਏ ਤੇ ਦੇਖੀਏ ਪਿੰਡ ਵਾਲੇ ਦੀਆਂ ਰੌਣਕਾਂ। ਆ ਤਿਆਰ ਆ ਜੀ, ਸੋ ਚੱਲੀਏ ਫਿਰ ਦੇਖਦੇ ਹਾਂ ਰੌਣਕਾਂ ਹਨਾ। ਆਓ ਦਿਖਾਈਏ ਤੁਹਾਨੂੰ, ਦੇਖਦੇ ਹਾਂ ਰੌਣਕਾਂ ਹਨਾ। ਆਓ ਦਿਖਾਈਏ ਤੁਹਾਨੂੰ ਸਾਡੇ ਪਿੰਡ ਬਣ, ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਧਾ ਮਾਰਕੀਟ। ਸੋ ਮਾਰਕੀਟ ਦੇ ਵਿੱਚ ਵੇਖੋ ਲੱਗੀਆਂ ਦੀਵਾਲੀ ਦੀਆਂ ਰੌਣਕਾਂ। ਸੋ ਤੁਹਾਨੂੰ ਮੇਰੇ ਵੱਲੋਂ, ਜਾਣੀ ਕਿ Dilshad Khan D R Khan music channel ਵੱਲੋਂ, ਸੋ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ। ਸੋ ਇਹ ਆ ਜੀ ਸਾਡੇ ਪਿੰਡ ਦੀ ਪਾਰਕ। ਸੋ ਇਹ ਪਾਰਕ ਆ ਜੀ ਸਾਡੇ ਪਿੰਡ ਦੀ। ਸੋ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸੋ ਹੁਣ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ ਸਾਡੇ ਪਿੰਡ ਦੇ ਦੀਵਾਲੀ ਦੀਆਂ ਰੌਣਕਾਂ। ਆਓ ਚੱਲੀਏ। ਸੋ ਇੱਥੋਂ ਸਟਾਰਟ ਹੋਣ ਲੱਗਾ, ਜਿੱਥੋਂ ਸਾਹਮਣੇ ਮੋੜ ਦਿੰਦਾ ਨਾ, ਇੱਥੋਂ ਸਟਾਰਟ ਹੋ ਜਾਂਦੀ ਸਾਡੇ ਪਿੰਡ ਦੀ ਮਾਰਕੀਟ। ਤੇ ਮਾਰਕੀਟ ਤੇ ਫਿਰ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਸਾਡੇ ਪਿੰਡ ਦੀਆਂ ਰੌਣਕਾਂ ਸ਼ੌਣਕਾਂ ਦੀਵਾਲੀ ਦੀਆਂ। ਆਓ ਜੀ, ਲਓ ਜੀ, ਫਿਰ ਇੱਥੋਂ ਗਿਆ ਸਟਾਰਟ। ਆ ਗਈ ਫੁੱਲਾਂ ਵਾਲੀ ਦੁਕਾਨ ਪਹਿਲੀ ਨੰਬਰ ਤੇ। ਸੋ ਦੁਨੀਆ ਜਨਤਾ ਸਾਰੀ ਕੋਈ ਨਵਾਂ ਮੋਟਰਸਾਈਕਲ ਕਢਾ ਕੇ ਲਿਆ ਰਹੀ ਆ, ਕੋਈ ਕੋਸ਼ਿਸ਼ ਕਰ ਰਹੀ ਆ। ਸੋ ਬਾਕੀ ਹੋਰ ਦੇਖੋ ਜੀ, ਆ ਦੇਖੋ ਰੌਣਕਾਂ ਸ਼ੌਣਕਾਂ, ਪੂਰੀ ਗਹਿਮੋ ਗਹਿਮ ਹੋਇਆ ਪਿਆ ਕੰਮ। ਹਾਂ, ਕਿਆ ਬਾਤ ਹੈ। ਓ ਵੇਖਿਓ ਵੇਖਿਓ ਗੱਡੀ। ਸੋ ਇਹ ਦੇਖੋ ਜੀ ਰੌਣਕਾਂ, ਇੱਧਰ ਨਿਕਲਣੀਆਂ ਜਲੇਬੀਆਂ। ਸੋ ਇੱਧਰ ਜਲੇਬੀਆਂ ਤੇ ਇੱਧਰ ਪਟਾਕੇ ਲੈ ਕੇ ਆ ਰਹੇ ਆ ਲੋਕ। ਸੋ ਵੇਖੋ ਜੀ ਪਟਾਕਿਆਂ ਦੀਆਂ ਦੁਕਾਨਾਂ, ਪੂਰੀ ਰੌਣਕ ਸ਼ੌਣਕ ਲੱਗੀਆਂ। ਕਿਉਂ ਜੀ, ਠੀਕ ਹੈ ਕੰਮ।
ਵੇਖੋ ਜੀ ਰੌਣਕਾਂ ਸਾਡੇ ਪਿੰਡ। ਇੱਧਰ ਲੱਗੇ ਭਾਂਡੇ ਭੁੰਡੇ, ਲੱਗੇ ਪਟਾਕੇ। ਉਹ ਮੇਰਾ ਸਾਈਕਲ ਵੀ ਨਾ ਬ੍ਰੇਕ ਵੀ ਘੱਟ ਆ ਇਹਦੀ, ਹੌਲੀ ਹੌਲੀ ਚੱਲਦੇ ਆ। ਇੱਧਰ ਮਠਿਆਈਆਂ, ਗੁਲਾਬ ਜਾਮਨੂੰ, ਆਓ ਗੁਲਾਬ ਜਾਮਨੂੰ, ਜਲੇਬੀਆਂ। ਸੋ ਚਲੋ ਜੀ ਅੱਗੇ ਦੇਖਦੇ ਆਂ ਅੱਗੇ ਕਿਹੜੀ ਕਿਹੜੀਆਂ ਦੁਕਾਨਾਂ ਸਾਹਮਣੇ ਲੱਗੀਆਂ ਬਾਬਿਆਂ ਦੀਆਂ ਫੋਟੋਆਂ। ਉਹ ਜਿੰਨੇ ਖਰੀਦਣੀਆਂ ਉਹ ਵੀ ਖਰੀਦ ਸਕਦੇ ਆ। ਸੋ ਆਹ ਲੱਗਾ ਜੀ ਇੱਧਰ ਖਾਣ ਪੀਣ ਵਾਲਾ, ਪੀਜੇ ਪੂਜੇ ਬਣਾਉਣ ਵਾਲਾ ਬਾਈ। ਤੇ ਇੱਥੋਂ ਆਪਾਂ ਹੁਣ ਕਰਦੇ ਆਂ ਵਾਪਸੀ, ਠੀਕ ਆ ਜੀ, ਕਿਉਂਕਿ ਅੱਗੇ ਆ ਗਿਆ ਥਾਣਾ ਤੇ ਸਾਈਕਲ ਦਾ ਕਿਤੇ ਚਲਾਨ ਨਾ ਹੋ ਜੇ। ਸਾਈਕਲ ਦਾ ਚਲਾਨ ਤਾਂ ਨਹੀਂ ਹੁੰਦਾ। ਬਾਕੀ ਇੱਥੋਂ ਵਾਪਸੀ ਕਰਦੇ ਆਂ। ਸੋ ਮੋੜ ਤੇ ਜਾ ਕੇ ਅੱਗੇ ਸ਼ੁਰੂ ਕਰਦੇ ਵੀਡੀਓ। ਸੋ ਲਓ ਜੀ, ਚੱਲ ਵੀ ਚੱਲ ਜੱਟਾ, ਚੱਲ ਵੀ ਚੱਲ। ਟ੍ਰੈਫਿਕ ਬੜੀ ਆ ਤੇ ਮੇਰਾ ਸਾਈਕਲ ਵੀ ਨਾ ਖਰਾਬ ਕਰਦਾ ਥੋੜਾ ਜਿਹਾ, ਡਰ ਲੱਗਦਾ ਬ੍ਰੇਕ ਵੀ ਨਹੀਂ ਹੈਗੀ, ਕਿਸੇ 'ਚ ਠੋਕ ਨਾ ਜਾਵੇ ਕੰਮ ਔਰ ਮੈਨੂੰ ਫੜਿਆ ਹੋਵੇ ਇੱਥੇ ਇਹਨਾਂ ਨੇ। ਆਹ ਕੱਡੇ ਕੱਡੇ ਸ਼ਾਟ ਰੱਖੇ ਯਾਰ ਇਹਨੇ, ਆ ਬਾਤ ਆ। ਸੋ ਇਹ ਆ ਜੀ ਸਾਡੀ ਮਾਰਕੀਟ। ਆ ਵੀ ਮੁੰਡਾ ਆਪਣੇ ਪਿੰਡ ਦਾ ਹੀ ਆ। ਸੋ ਅੱਗੇ ਹੁਣ ਆਪਾਂ ਚੱਲਦੇ ਆਂ, ਦਿਖਾਉਣੇ ਆ ਤੁਹਾਨੂੰ ਸਬਜ਼ੀਆਂ ਦੀ ਵੀ ਸਾਰ ਲੈ ਲਈਏ। ਸਬਜ਼ੀਆਂ ਸੁਬਜ਼ੀਆਂ ਲਾਈਆਂ ਆਪਾਂ ਜਿਹੜੀਆਂ, ਉਹ ਵੀ ਦਿਖਾਈਏ ਤੁਹਾਨੂੰ ਅੱਜ। ਸੋ ਉੱਥੇ ਚੱਲਦੇ ਆਂ ਆਪਾਂ ਹੁਣ। ਇੱਧਰ ਲਾਈਆਂ ਆਪਾਂ ਸਬਜ਼ੀਆਂ, ਸੋ ਦਿਖਾਉਣੇ ਆ ਤੁਹਾਨੂੰ ਚੱਲ ਕੇ। ਆ ਜਾਓ ਮੇਰੇ ਨਾਲ ਨਾਲ। ਸੋ ਜਿੰਨੇ ਜਿੰਨੇ ਮੇਰੇ ਵੀਰ ਭਰਾ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾ ਦਿਓ। ਤੁਹਾਡੀ ਸਪੋਰਟ ਦੇ ਨਾਲ ਹੀ ਆਪਣਾ ਚੈਨਲ ਆ। ਸੋ ਬਾਕੀ ਬਾਬਾ ਸੁੱਖ ਰੱਖੇ, ਨਵੇਂ ਨਵੇਂ ਘੈਂਟ ਘੈਂਟ ਵਲੌਗ ਲੈ ਕੇ ਆਉਂਦੇ ਰਵਾਂਗੇ। ਉਹ ਇਹਦੀ ਬ੍ਰੇਕ ਵੀ ਨਹੀਂ ਹੈਗੀ ਆ, ਵੇਖੋ ਇੱਧਰ ਬ੍ਰੇਕ ਵੀ ਨਹੀਂ ਵੱਜਦੀ, ਪੈਰ ਨਾਲ ਹੀ ਰੋਕਣਾ ਪੈਂਦਾ ਇਹਨੂੰ ਪਤੰਦਰ ਨੂੰ। ਤੇ ਇੱਧਰ ਲਾਈਆਂ ਆਪਾਂ ਸਬਜ਼ੀਆਂ, ਆਜੋ ਸਬਜ਼ੀਆਂ ਲਵਾ ਲਈਏ ਗੇੜਾ। ਆਹ ਲੱਗਾ ਆਪਣਾ ਯਾਮਾ, ਇਹੀ ਆ ਭਰਾਵਾ ਅਜੇ ਪੱਲੇ ਇੱਥੇ ਹੀ ਸਾਰੇ ਫੀਲਿੰਗਾਂ ਲਈਦੀਆਂ ਆਪਾਂ। ਸੋ ਆਹ ਇੱਧਰ ਵੀ ਲਾਈਆਂ ਸਬਜ਼ੀਆਂ ਜੀ, ਕਰੋ ਚੈੱਕ।
ਆ ਵੀ ਪਾਲਕ ਆ ਤੇ ਆ ਵੀ ਪਾਲਕ ਆ। ਆ ਟੂਟੀ ਲਾਈ ਇੱਥੇ ਤੇ ਇੱਧਰ ਦੀ ਪਾਣੀ ਆ ਖਾਲ ਬਣਾਇਆ ਇਹਨਾਂ ਨੂੰ ਪੈਣ ਵਾਸਤੇ ਸਬਜ਼ੀਆਂ ਸੁਬਜ਼ੀਆਂ ਨੂੰ। ਤੇ ਆ ਲੱਗੀਆਂ ਮੂਲੀਆਂ, ਵੱਟਾਂ ਤੇ ਵੀ ਲਾਈਆਂ ਵਾ, ਤੇ ਇੱਕ ਆ ਮੈਂ ਵਿੱਚ ਬਣਾ ਕੇ ਨਾ ਜਗ੍ਹਾ ਤੇ ਇਹਦੇ ਵਿੱਚ ਵੀ ਲਾਤੀਆਂ ਮੂਲੀਆਂ, ਮੈਂ ਕਿਹਾ ਇਹਦੇ ਨਾਲ ਵਧੀਆ ਰਹੂਗਾ। ਤੇ ਬਾਕੀ ਇੱਧਰ ਵੀ ਲਾਈਆਂ ਮੂਲੀਆਂ ਵੇ, ਮੂਲੀਆਂ ਤੇ ਪਾਲਕ, ਤੇ ਇੱਧਰ ਆ ਮੇਥੀ। ਇਹ ਹੋ ਗਈਆਂ ਸਬਜ਼ੀਆਂ ਆਪਣੀਆਂ। ਤੇ ਬਾਕੀ ਇੱਧਰ ਲਾਈਆਂ ਸੀ ਆਪਾਂ ਦੂਜੀਆਂ, ਉਹ ਕੱਦੂ ਕੁੱਦੂ ਲਾਏ ਸੀ, ਉਹ ਤੇ ਸਾਰਾ ਹੁਣ ਆਹ ਵੇਲਾਂ ਵੂਲਾਂ ਨਾ ਝੜ ਗਈਆਂ ਸਾਰੀਆਂ ਨਾ, ਹੁਣ ਕੱਦੂਆਂ ਦੀ ਰੁੱਤ ਗਈ। ਤੋਰੀਆਂ ਤਾਰੀਆਂ ਕੱਦੂ ਲਾਏ ਸੀ। ਤੇ ਆਹ ਦਰਖਤ ਦਰੁਖਤ ਲੱਗੇ ਆਪਣੇ ਪੂਰੇ ਇੱਥੇ, ਘੈਂਟ ਘੈਂਟ ਰੁੱਖ ਲੱਗੇ ਆ। ਤੇ ਬਾਕੀ ਬਾਬਾ ਸੁੱਖ ਰੱਖੇ। ਸੋ ਹੋਰ ਸੁਣਾਓ ਜੀ, ਦੀਵਾਲੀ ਕਿੱਦਾਂ ਲੰਘ ਰਹੀ ਆ ਜੀ ਸਾਰਿਆਂ ਦੀ? ਸੋ ਕਮੈਂਟ ਕਰਕੇ ਜਰੂਰ ਦੱਸਿਓ ਆਪਣਾ ਵਲੌਗ ਕਿੱਦਾਂ ਦਾ ਲੱਗਾ ਤੁਹਾਨੂੰ, ਹਨਾ। ਸੋ ਛੋਟਾ ਜਿਹਾ ਵਲੌਗ ਬਣਾਇਆ ਸੀ ਅੱਜ। ਤੇ ਬਾਕੀ ਪਟਾਕੇ ਪਟੂਕੇ ਆਪਾਂ ਲੈ ਜਾਂਦੇ ਆ ਤੇ ਪਟਾਕੇ ਪਟੂਕੇ ਰਾਤ ਨੂੰ ਚਲਾਵਾਂਗੇ ਥੋੜੇ ਜਿਹੇ। ਮਠਿਆਈ ਮਠਿਆਈ ਆਪਾਂ ਖਾ ਲਈ ਆ ਤੇ ਬਾਕੀ ਬਾਬਾ ਸੁੱਖ ਰੱਖੇ। ਹੋਰ ਸੁਣਾਓ ਤੁਸੀਂ, ਸਭ ਠੀਕ ਠਾਕ ਹੋ? ਸੋ ਜਿੰਨੇ ਜਿੰਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਬਾ ਲਿਓ। ਸੋ ਸਾਡੇ ਨਵੇਂ ਨਵੇਂ ਵਲੌਗ ਤੇ ਸ਼ਾਰਟਸ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲਣਗੇ। ਸੋ ਹੋਰ ਸੁਣਾਓ ਜੀ, ਨਵੀਂ ਤਾਜੀ, ਸਭ ਠੀਕ ਠਾਕ? ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ ਜੀ। ਸੋ ਬਾਕੀ ਮਿਲਦੇ ਹਾਂ, ਜੇ ਹੋ ਸਕਿਆ ਰਾਤ ਨੂੰ ਪਟਾਕਿਆਂ ਦੀ ਵੀਡੀਓ ਵੀ ਵਿੱਚ ਐਡ ਕਰਕੇ ਮੈਂ ਵਲੌਗ ਚਾੜੂੰਗਾ, ਹਨਾ। ਬਾਕੀ ਦੇਖਦੇ ਹਾਂ ਹਨਾ ਕਿੱਦਾਂ ਹੁੰਦਾ। ਤੇ ਬਾਕੀ ਚਲੋ, ਬਾਕੀ ਮੈਂ ਦੇਖਦਾ ਜੇ ਪਟਾਕਿਆਂ ਦਾ ਕੰਮ ਵੀ ਨਾਲ ਸਾਰਾ ਕੁਝ ਐਡ ਹੋ ਜੇ ਤਾਂ ਵਧੀਆ ਬਣ ਜੂ, ਹਨਾ। ਸੋ ਬਾਕੀ ਮਿਲਦੇ ਹਾਂ ਜੀ, thank you so much. ਸੋ ਲੋ ਜੀ, ਪਟਾਕਿਆਂ ਦੀ ਕਰਤੀ ਆਪਾਂ ਸ਼ੁਰੂਆਤ। ਸੋ ਕਿੱਦਾਂ ਦਾ ਲੱਗ ਰਿਹਾ ਵਲੌਗ ਜਰੂਰ ਦੱਸਿਓ। ਲੈ ਵੀ ਸ਼ੁਰਲੀ ਚੱਲੀ ਓਏ, ਚੱਕ ਫਿਰ ਚੱਲ ਪਾ ਚੱਲ ਪਾ, ਬੇਇੱਜ਼ਤੀ ਨਾ ਕਰਾ ਦੀ। ਫੁੱਸੀ ਨਿਕਲ ਗਈ ਲਾਦੀ, ਅੱਗ ਲੱਗੀ ਆ ਵੈਸੇ ਮਾੜੀ ਜੀ, ਫੁੜਸ ਹੋ ਗਈ ਵੀ ਫੁੱਸ। ਉਹ ਤੇ ਹੋ ਗਈ ਆਪਣੀ ਸ਼ੁਰਲੀ ਫੁੱਸ, ਹੁਣ ਆਹ ਚਲਾ ਕੇ ਵੇਨੇ ਜੇ ਚੱਲਦੀ ਆ। ਤੇ ਪਟਾਕੇ ਕਈ ਖਰਾਬ ਨਿਕਲੇ ਯਾਰ ਵਿੱਚੋਂ। ਚੱਲ ਕਰਮਾਂ ਵਾਲੀਏ, ਤੂੰ ਚੱਲ ਪਈ ਹੁਣ। ਇਹ ਆਏ ਓਏ।
ਐਂਡ ਤੱਕ ਪਹੁੰਚ ਜਾਂਦਾ ਕੰਮ ਤੇ ਫਿੱਟੇ ਮੂੰਹ। ਸਾਰੀ ਬਿਮਾਰੀ ਵੇਖ।
ਇਹਨੂੰ ਲੱਗ ਲੱਗੀ ਜੇ ਅੱਗ ਹੁਣ, ਇਹਦਾ ਖੜਾਕਾ ਬੜਾ ਕੁੜੀ ਆ ਵੇ। ਚੱਕ ਵੀ। ਆਉਂਦਾ ਨਾ ਬਾਰਾਂ ਬੋਰ ਵਾਂਗੂ ਹੀ, ਇਹਦਾ ਬਾਰਾਂ ਬੋਰ ਦੀ ਆਵਾਜ਼ ਇਦਾਂ ਹੀ ਆਉਂਦਾ। ਓਏ ਹੋਏ ਹੋਏ, ਕਿਆ ਬਾਤ ਆ, ਕਿਆ ਬਾਤ ਆ। ਅੱਛਾ, ਬਾਰਾਂ ਬੋਰ ਵਾਂਗੂ ਵੱਜਾ ਈ।
ਕਿੰਨੂੰ ਲੰਬੀ ਨਾ ਕਿੱਥੇ ਚੱਲਣੀ ਆ? ਤੇ ਇਦਾਂ ਹੀ ਚੱਲਣੀ ਆ। ਨਹੀਂ, ਕੀ ਕਹਿੰਦਾ? ਤਿੰਨ ਤਿੰਨ ਵਾਰੀ ਚੱਲਦੀ
ਹੂੰ
ਬਾਲਟੇ ਜੇ ਇੱਥੇ ਕੁੱਤੀਆਂ ਨਾ, ਬਾਲਟੇ ਜ਼ਿਆਦਾ ਘੁੰਮਣੀ ਓ।
ਹੂੰ
ਇੱਕ ਵਾਰੀ ਹੋਰ ਹੋਵੇ ਵਾਕਈ ਤਿੰਨ ਵਾਰੀ ਚੱਲਦੀ। ਚੱਲੂ ਚੱਲੂ।
ਇੰਨੀ ਚੱਲਣੀ ਆ। ਆਓ ਜੀ, ਹੁਣ ਚਲਾਈਏ ਆਪਾਂ ਨਾਰ। ਚੱਲ ਵੀ ਨਾਰ ਸਿਆਂ, ਲੱਗ ਜਾ। ਲੋ ਜਾ ਯਾਰ, ਇਹਨੂੰ ਅਗਰਬੱਤੀ ਨੂੰ ਲਾਉਣੀ ਪੈਣੀ ਮਾੜੀ ਜਿਹੀ ਅੱਗ, ਅਗਰਬੱਤੀ ਘੱਟ ਆ। ਸੋ ਉਧਰ ਤੇ ਚੱਲ ਗਿਆ, ਹੁਣ ਆਪਣਾ ਰਹਿ ਗਿਆ ਨਾਰ, ਆਪਾਂ ਵੀ ਚਲਾਈਏ। ਚੱਲ ਵੀ। ਲਓ ਜੀ, ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ। ਏ ਚੱਕ ਦੇ ਫਟੇ ਆ, ਚੱਕ। ਹਾਂ, ਠੀਕ ਹੈ ਜੀ। ਸੋ ਕਿੱਦਾਂ ਦਾ ਲੱਗ ਰਿਹਾ ਆਪਣਾ ਵਲੌਗ ਜੀ, ਆਪਾਂ ਨੂੰ ਕਮੈਂਟ ਕਰਕੇ ਜਰੂਰ ਦੱਸੋ, ਤੇ ਜਿਹਨੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ।
ਸੋ ਇੱਕ ਫੁੱਲ ਝੜੀ ਚਲਾਈਏ। ਕਿੱਦਾਂ ਦਾ ਲੱਗ ਰਿਹਾ ਜੀ ਵਲੌਗ ਸਾਡਾ? ਘੈਂਟ ਲੱਗ ਰਿਹਾ ਨਾ? ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਹੈਪੀ ਦੀਵਾਲੀ ਜੀ ਸਾਰਿਆਂ ਨੂੰ ਮੇਰੇ ਵੱਲੋਂ। ਸੋ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਨੂੰ। ਸੋ ਬਾਕੀ ਦੇਖ ਹੀ ਰਹੇ ਹੋ ਤੁਸੀਂ ਸਾਡਾ ਪਿੰਡ। ਸੋ ਘੈਂਟ ਆ ਨਾ ਕੰਮ, ਪੂਰੀ ਜਗਮਗ ਜਗਮਗ ਹੋ ਗਈ ਪਈ ਆ। ਆ ਪਿਆ ਆਪਣਾ ਪਟਾਕਾ ਸਿਆ।
ਠੀਕ ਨਹੀਂ ਚੱਲਣ ਵਾਲੀ ਹਜੇ ਚਕਰੀ ਹੱਥ ਤੇ।
ਡਰ ਲੱਗੀ ਜਾਂਦਾ ਭਰਾਵਾ, ਫਟਦਾ ਬੜੀ ਜ਼ੋਰ ਨਾਲ ਹੀ ਏ। ਇਹਨੂੰ ਲਾ ਚੱਕਰੀ ਨੂੰ, ਚੱਕਰੀ ਨੂੰ ਇੱਥੇ ਰੱਖ ਲਾ, ਲਾ ਹੁਣ ਲਾ ਦੇ ਇਹਨੂੰ। ਐਦਾਂ ਥੋੜਾ ਡਰੀ ਜਾਂਦੀ ਆ। ਇੱਥੇ ਲਾ ਇਹਨੂੰ ਅੱਗ। ਚੱਲ ਵੀ ਚੱਕਰੀ ਘੁੰਮਦੀ, ਚੱਕਰੀ ਚੱਕਰੀ ਹੋ ਗਈ ਐ। ਹਾਂ, ਤਿੰਨ ਵਾਰੀ ਘੁੰਮੋਗੇ, ਇੱਕ ਹੋ ਗਿਆ ਕਿ ਤਿੰਨ ਵਾਰੀ ਹੋ ਗਈ, ਦੋ, ਦੂਜੀ ਵਾਰੀ, ਤਿੰਨ ਵਾਰੀ ਘੁੰਮਦੀ ਏ, ਦੋ ਵਾਰੀ ਹੋ ਗਈ, ਹੁਣ ਤੀਜੀ ਵਾਰੀ ਘੁੰਮੋ। ਚੱਲ ਤੀਜੀ ਵਾਰੀ। ਹਾਂ, ਕਰਦੀ ਕੁੜੀਆਂ ਕੰਮ। ਸੋ ਲੋ ਜੀ, ਹੁਣ ਲਾਸਟ ਬੰਬ ਚਲਾਈਏ ਤੇ ਫਿਰ ਚੱਲੀਏ ਥੱਲੇ। ਸੋ ਬਹੁਤ ਟਾਈਮ ਹੋ ਗਿਆ। ਸੋ ਆਹ ਲਾਸਟ ਆ ਜੀ। ਸੋ ਲਾਈਏ ਇਹਨੂੰ ਅੱਗ ਪਹਿਲਾਂ। ਇਹ ਚੱਕ ਵੀ, ਹੁਣ ਚੱਲ ਪਈ ਪਤੰਦਰਾ। ਸੋ ਇਸ ਤੋਂ ਬਾਅਦ ਕਰਦੇ ਹਾਂ ਆਪਾਂ ਵਲੌਗ the and. ਚੱਲ ਪਾ ਜਿਉਣਿਆ, ਚੱਲ ਪਾ, ਚੱਲ ਪਾ, ਚੱਲ ਪਾ, ਜਿਉਂਦਾ ਰਹਿ। ਲਓ ਵੀ ਤਿੰਨ ਸੌ ਬਾਰਾਂ ਬੋਰ ਵਾਂਗੂ ਕਹਿੰਦੇ ਮਾਰਿਆ ਪਟਾਕਾ ਇਹਨੇ। ਸੋ ਬਾਰਾਂ ਬੋਰ ਦਾ ਜਿੱਦਾਂ ਨਿਕਲਦਾ ਉੱਦਾਂ ਮਾਰਿਆ ਇਹਨੇ ਪਟਾਕਾ। ਸੋ ਆ ਜੀ ਸਾਡਾ ਪਿੰਡ। ਸੋ ਪੂਰਾ ਓਕੇ ਰਿਪੋਰਟ ਹੋਇਆ ਪਿਆ ਕੰਮ। ਸੋ ਇੰਨੀ ਕੁ ਹਾਜ਼ਰੀ ਕਰਿਓ ਕਬੂਲ। ਸੋ ਬਾਬਾ ਸੁੱਖ ਰੱਖੇ, ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਸੋ ਕਿੱਦਾਂ ਦਾ ਲੱਗਾ ਸਾਡਾ ਦੀਵਾਲੀ ਦਾ ਵਲੌਗ, ਸੋ ਸਾਨੂੰ ਜਰੂਰ ਕਮੈਂਟ ਕਰਕੇ ਦੱਸਿਓ ਤੇ ਚੈਨਲ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾ ਲਿਓ। ਸੋ ਮਿਲਦੇ ਆ ਜੀ ਫਿਰ ਆਪਾਂ, ਬਾਬਾ ਸੁੱਖ ਰੱਖੇ। ਸੋ ਚੜ੍ਹਦੀ ਕਲਾ ਚ ਰਹੋ ਜੀ ਸਾਰੇ, ਸਾਰਿਆਂ ਨੂੰ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਮੇਰੇ ਵੱਲੋਂ ਢੇਰ ਸਾਰੀਆਂ ਮੁਬਾਰਕਾਂ ਜੀ। ਸੋ ਹੈਪੀ ਦੀਵਾਲੀ ਜੀ ਸਾਰਿਆਂ ਨੂੰ। ਸੋ ਰੱਬ ਰਾਖਾ ਜੀ, ਮਿਲਦੇ ਆ ਜੀ ਫਿਰ ਨੈਕਸਟ ਵਲੌਗ 'ਚ।